ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬਣਾ ਰਹੀ ਹਾਂ ਤਿਲ ਦੇ ਲੱਡੂ ਤੇ ਮੈਂ ਤੁਹਾਨੂੰ ਦੱਸੂੰਗੀ ਕਿ ਤਿਲ ਦੇ ਲੱਡੂ ਕਿਵੇਂ ਬਣਦੇ ਨੇ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹਨੂੰ ਟਰਾਈ ਕਰ ਸਕਦੇ ਹੋ ਤੇ ਇਹ ਰੈਸਪੀ ਜਿਹੜੀ ਅੱਜ ਮੈਂ ਤੁਹਾਨੂੰ ਦੱਸੂੰਗੀ ਕਿਵੇਂ ਬਣੀ। ਦਿਲ ਕਰਦਾ ਸੀ ਤਿਲ ਦੇ ਲੱਡੂ ਖਾਣ ਨੂੰ, ਸੋ ਮੈਂ ਲੱਗੀ ਹੁਣ ਅੱਜ ਤਿਲ ਦੇ ਲੱਡੂ ਬਣਾਉਣ। ਸੋ ਇਹ ਬਲੌਗ, ਇਹ ਰੈਸਪੀ ਤੁਹਾਨੂੰ ਮੈਂ ਸ਼ੇਅਰ ਕਰੂੰਗੀ। ਲੱਡੂ ਬਣਾਉਣ ਲਈ ਕੀ ਕੀ ਚੀਜ਼ ਦੀ ਲੋੜ ਹੈ, ਕੀ ਕੀ ਸਮਾਨ ਸਾਨੂੰ ਚਾਹੀਦਾ ਆ, ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਤਿਲ ਦੇ ਲੱਡੂ ਬਣਾਉਣ ਲਈ ਸਾਨੂੰ ਚਾਹੀਦੇ ਨੇ ਤਿਲ, ਯਾਨੀ ਕਿ ਸ਼ੱਕਰ, ਜਾਂ ਤੁਸੀਂ ਗੁੜ ਵੀ ਲੈ ਸਕਦੇ ਹੋ। ਔਰ ਇਹਦੇ ਲਈ ਸਾਨੂੰ ਸਾਨੂੰ ਚਾਹੀਦੇ ਨੇ ਥੋੜ੍ਹੇ ਜਿਹੇ ਬਦਾਮ ਤੇ ਚਾਰ ਤੋਂ ਪੰਜ ਚਮਚੇ ਦੇਸੀ ਘੇ ਦੇ। ਤਾਂ ਇੱਕ ਕੌਲੀ ਮੈਂ ਲਈ ਹੋਈ ਹੈ ਇਹਦੀ ਲਈ ਹੋਈ ਹੈ ਤਿਲ ਦੀ, ਤੇ ਇੱਕੋ ਹੀ ਕੌਲੀ ਲਈ ਹੋਈ ਹੈ ਸ਼ੱਕਰ ਦੀ। ਤੇ ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਵਾ, ਇਹਨੂੰ ਅਸੀਂ ਪੀਸ ਲੈਣਾ ਆ। ਸੋ ਬਦਾਮ ਮੈਂ ਮਿਕਸੀ ਦੇ ਵਿੱਚ ਪੀਸ ਲਏ ਆ, ਇਸ ਤਰ੍ਹਾਂ ਦੇ ਕਰ ਲੈਣੇ ਆ। ਤੇ ਬਦਾਮ ਆਪਸ਼ਨਲ ਆ, ਜੇ ਤੁਸੀਂ ਪਾਉਣੇ ਚਾਹੁੰਦੇ ਹੋ ਤਾਂ ਪਾ ਸਕਦੇ। ਸੋ ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਤਿਲ। ਤਿਲਾਂ ਨੂੰ ਅਸੀਂ ਰੋਸਟ ਕਰ ਲੈਣਾ ਹੈ ਚੰਗੀ ਤਰ੍ਹਾਂ। ਸੋ ਤਿਲ ਜਿਹੜੇ ਆ ਰੋਸਟ ਆਪਾਂ ਕਰ ਲੈਣੇ ਆ ਹੌਲੀ ਹੌਲੀ, ਜ਼ਿਆਦਾ ਗੈਸ ਤੇਜ਼ ਨਹੀਂ ਕਰਨਾ ਹੈਗਾ, ਥੋੜੀ ਥੋੜੀ ਅੱਗ ਤੇ ਆਪਾਂ ਇਹਨੂੰ ਪਕਾਉਣਾ ਆ। ਇਹਦੇ ਰੰਗ ਬਦਲਣ ਲੱਗ ਜਾਣਾ ਹੈ ਜਦੋਂ ਇਹ ਰੋਸਟ ਹੋ ਗਏ। ਇਹਨੂੰ ਇੱਦਾਂ ਹਿਲਾਈ ਜਾਣਾ ਆਪਾਂ ਨਾਲੋਂ ਨਾਲ। ਵੈਸੇ ਤਾਂ ਤਿਲ ਦੇ ਲੱਡੂ ਜਿਹੜੇ ਆ ਆਪਾਂ ਬਣਾਉਂਦੇ ਆ ਮਕਰ ਸੰਕ੍ਰਾਂਤੀ ਤੇ ਬਣਾਉਂਦੇ ਆ, ਲੋਹੜੀ ਤੇ ਬਣਾਉਂਦੇ ਆ, ਲੇਕਿਨ ਇਹ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਕੋਈ ਕਿਸੇ ਓਕੇਜ਼ਨ ਤੇ ਬਣਾਵਾਂਗੇ। ਜਦੋਂ ਵੀ ਦਿਲ ਕਰੇ ਖਾਣ ਨੂੰ ਤੇ ਤੁਸੀਂ ਉਸੇ ਟਾਈਮ ਇਹਨੂੰ ਬਣਾ ਸਕਦੇ ਹੋ ਤੇ ਬਹੁਤ ਈਜ਼ੀ ਰੈਸਿਪੀ ਆ। ਤਿਲ ਜਿਹੜੇ ਆ ਸਾਡੇ ਰੋਸਟ ਹੋਣੇ ਸ਼ੁਰੂ ਹੋ ਗਏ, ਤੁਹਾਨੂੰ ਆਵਾਜ਼ ਸੁਣਦੀ ਹੋਏਗੀ। ਬਸ ਆਪਾਂ ਇਹਨੂੰ ਜ਼ਿਆਦਾ ਨਹੀਂ ਰੋਸਟ ਕਰਨਾ ਹੈਗਾ, ਇਹਨਾਂ ਦਾ ਕਲਰ ਬਦਲਣ ਲੱਗ ਗਿਆ ਆ। ਗੈਸ ਬੰਦ ਕਰਨ ਲੱਗੀ ਹਾਂ ਕਿਉਂਕਿ ਇਹ ਰੋਸਟ ਹੋ ਗਏ ਆ।
ਸਭ ਤੋਂ ਪਹਿਲਾਂ ਪਾਵਾਂਗੇ ਸ਼ੱਕਰ ਔਰ ਗੈਸ ਦਾ ਫਲੇਮ ਲੋ ਕਰ ਲੈਣਾ ਆ। ਹੁਣ ਮੈਂ ਇਹਦੇ ਵਿੱਚ ਵਾਟਰ ਐਡ ਕਰਾਂਗੀ। ਅੱਧੀ ਕਟੋਰੀ ਅਸੀਂ ਪਾਣੀ ਦੀ ਇਹਦੇ ਵਿੱਚ ਪਾ ਦਿੱਤੀ ਆ ਔਰ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਸਭ ਤੋਂ ਪਹਿਲਾਂ ਅਸੀਂ ਗੁੜ ਨੂੰ ਪਕਾ ਲੈਣਾ ਆ ਔਰ ਜਦੋਂ ਤੱਕ ਗੁੜ ਨੂੰ ਉਬਾਲਾ ਨਹੀਂ ਆਉਂਦਾ ਔਰ ਉਦੋਂ ਤੱਕ ਅਸੀਂ ਇਹਦੇ ਵਿੱਚ ਹਜੇ ਕੁਛ ਵੀ ਐਡ ਨਹੀਂ ਕਰਨਾ ਆ। ਸੋ ਉਬਾਲੀ ਆਣੀ ਸ਼ੁਰੂ ਹੋ ਗਈ ਆ, ਲੇਕਿਨ ਹਜੇ ਅਸੀਂ ਇਹਨੂੰ ਥੋੜ੍ਹਾ ਜਿਹਾ ਹੋਰ ਪਕਾਵਾਂਗੇ, ਥੋੜ੍ਹਾ ਜਿਹਾ ਗਾੜਾ ਕਰਾਂਗੇ। ਅਗਰ ਗਾੜਾ ਹੋਊਗਾ ਤੇ ਫਿਰ ਇਹਦੇ ਨਾਲ ਤਿਲ ਸਾਡੇ ਈਜ਼ੀਲੀ ਚਿਪਕ ਜਾਣਗੇ। ਸੋ ਇਸੇ ਤਰ੍ਹਾਂ ਇਹਨੂੰ ਅਸੀਂ ਸਟਿਰ ਕਰੀ ਜਾਣਾ, ਹਿਲਾਈ ਜਾਣਾ ਆ ਤਾਂ ਕਿ ਗੁੜ ਥੱਲੇ ਨਾ ਲੱਗੇ। ਕਲਰ ਚੇਂਜ ਹੋਣ ਲੱਗ ਗਿਆ ਆ।
ਸੋ ਇਸ ਤਰ੍ਹਾਂ ਦੀ ਕੰਸਿਸਟੈਂਸੀ ਸਾਡੇ ਕੋਲ ਰੈਡੀ ਹੋ ਚੁੱਕੀ ਆ ਔਰ ਅਸੀਂ ਗੈਸ ਕਰ ਦੇਣਾ ਹੈ ਬੰਦ। ਤੇ ਹੁਣ ਮੈਂ ਇਹਦੇ ਵਿੱਚ ਐਡ ਕਰਾਂਗੀ ਤਿੰਨ ਤੋਂ ਚਾਰ ਚਮਚੇ ਦੇਸੀ ਘੀ ਦੇ, ਔਰ ਦੇਸੀ ਘੀ ਐਡ ਕਰਨ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਬਦਾਮ ਅਸੀਂ ਪੀਸ ਲਏ ਸੀ ਪਹਿਲਾਂ ਹੀ, ਔਰ ਹੁਣ ਮੈਂ ਇਹਦੇ ਵਿੱਚ ਮਿਕਸ ਕਰਾਂਗੀ ਬਦਾਮ ਨੂੰ, ਔਰ ਨਾਲ ਹੀ ਅਸੀਂ ਇਹਦੇ ਵਿੱਚ ਪਾ ਦੇਣੇ ਆ ਤਿਲ ਜਿਹੜੇ ਕਿ ਰੋਸਟ ਕੀਤੇ ਹੋਏ ਨੇ। ਸੋ ਚੰਗੀ ਤਰ੍ਹਾਂ ਇਹਨਾਂ ਨੂੰ ਨਾਲੋਂ ਨਾਲ ਮਿਕਸ ਕਰੀ ਜਾਣਾ ਆ। ਦੋ ਤੋਂ ਤਿੰਨ ਮਿੰਟ ਲਈ ਮੈਂ ਹੁਣ ਇਹਨੂੰ ਇੱਦਾਂ ਹੀ ਰੱਖ ਦੇਵਾਂਗੀ ਔਰ ਇਸ ਤੋਂ ਬਾਅਦ ਮੈਂ ਇਹਨਾਂ ਨੂੰ ਦੇ ਬਣਾਉਂਗੀ ਲੱਡੂ, ਕਿਉਂਕਿ ਹਜੇ ਬਹੁਤ ਜ਼ਿਆਦਾ ਗਰਮ ਹੋਣਗੇ ਤਿਲ ਤੇ ਗੁੜ। ਸੋ ਇਸ ਕਰਕੇ ਦੋ ਤੋਂ ਤਿੰਨ ਮਿੰਟ ਲਈ ਤੁਸੀਂ ਇਹਨੂੰ ਇੱਦਾਂ ਹੀ ਢੱਕ ਦੇਣਾ ਆ ਔਰ ਉਸ ਤੋਂ ਬਾਅਦ ਆਪਣੇ ਹੱਥ ਨੂੰ ਪਾਣੀ ਲਗਾ ਕੇ ਤੁਸੀਂ ਸ਼ੇਪ ਦੇ ਸਕਦੇ ਹੋ। ਸੋ ਇਸ ਤਰ੍ਹਾਂ ਦੀ ਸ਼ੇਪ ਤੁਸੀਂ ਦੇ ਦੇਣੀ ਹੈ। ਤਾਂ ਮੈਂ ਇਹਨਾਂ ਨੂੰ ਸ਼ੇਪ ਦੇ ਦਿੱਤੀ ਆ ਲੱਡੂਆਂ ਨੂੰ, ਤਾਂ ਬਹੁਤ ਵਧੀਆ ਇਹਨਾਂ ਦੀ ਸ਼ੇਪ ਬਣੀ ਹੈ। ਤਿਲ ਦੇ ਲੱਡੂਆਂ ਨੂੰ ਹੁਣ ਅਸੀਂ ਰੱਖਾਂਗੇ ਫਰਿੱਜ ਦੇ ਵਿੱਚ ਤਾਂ ਜੋ ਇਹਨਾਂ ਦਾ ਟੈਂਪਰੇਚਰ ਸੈੱਟ ਹੋ ਜਾਏ, ਕਿਉਂਕਿ ਤਿਲ ਦੇ ਲੱਡੂ ਅਜੇ ਗਰਮ ਨੇ। ਸੋ ਥੋੜ੍ਹੇ ਟਾਈਮ ਲਈ ਮੈਂ ਇਹਨਾਂ ਨੂੰ ਰੱਖਾਂਗੀ ਫਰਿੱਜ ਦੇ ਵਿੱਚ।
ਫਰਿੱਜ 'ਚ ਰੱਖਣ ਤੋਂ ਬਾਅਦ ਤੇ ਮੇਰੇ ਜਿਹੜੇ ਆ ਤਿਲ ਦੇ ਲੱਡੂ ਬਣਾਏ ਸੀ, ਉਹ ਪੂਰੇ ਰੈਡੀ ਆ। ਹੁਣ ਮੈਂ ਖਾ ਕੇ ਦੇਖਦੀ ਕਿ ਕਿਵੇਂ ਦੇ ਬਣੇ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਤਿਲ ਦਾ ਲੱਡੂ ਕਿੰਨਾ ਵਧੀਆ ਬਣਿਆ, ਸੈੱਟ ਹੋ ਗਿਆ। ਹੁਣ ਮੈਂ ਖਾ ਕੇ ਦੇਖਦੀ। ਹੂੰ ਬਹੁਤ ਹੀ ਟੇਸਟੀ ਲੱਡੂ।
ਸੋ ਜੀ ਇਹ ਸੀ ਰੈਸਿਪੀ PUNJABI STYLE til de laddu, ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੇ ਨੇ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਇਹ ਰੈਸਿਪੀ। ਸੋ ਮੈਂ ਲੱਡੂ ਟੇਸਟ ਕਰਵਾ ਰਹੀ ਹਾਂ ਡੈਡੀ ਨੂੰ ਔਰ ਦੇਖਦੇ ਹਾਂ ਕਿ ਡੈਡੀ ਨੂੰ ਕਿਵੇਂ ਦੇ ਲੱਗਦੇ ਨੇ ਲੱਡੂ।
ਵਧੀਆ।